ਔਰ ਮੇਰੇ ਕੋਲ, ਮੇਰੇ ਭੈਣ ਤੇ ਭਰਾਵੋ, ਇੱਕ ਸੰਦੇਸ਼ ਆ। ਉਹਦੇ ਵਿੱਚ ਭਾਈ ਬ੍ਰਾਨਮ ਕਹਿੰਦੇ ਆ, ਔਰ ਦਸਵਾਂਸ ਨੂੰ ਅਬਰਾਨੀ ਭਾਸ਼ਾ ਵਿੱਚ ਮਸ਼ੇਰ ਕਹਿੰਦੇ ਆ, ਜਿਸ ਦਾ ਅਰਥ ਹੁੰਦਾ ਆ ਦਸਵਾਂ ਹਿੱਸਾ। ਅੰਗਰੇਜ਼ ਅਬਰਾਨੀ ਭਾਸ਼ਾ ਵਿੱਚ ਭਾਈ ਬ੍ਰਾਨਮ ਕਹਿੰਦੇ ਦਸਵਾਂਸ ਨੂੰ ਮਸ਼ੇਰ ਕਹਿੰਦੇ। ਕਿੰਨੀਆਂ ਕੁ ਗੱਲਾਂ ਦੱਸਾਂ, ਬਹੁਤ ਸਾਰੀਆਂ ਗੱਲਾਂ ਬਾਈਬਲ ਭਰੀ ਹੋਈ ਆ ਭੇਟਾਂ ਤੇ ਦਸਵਾਂਸਾਂ ਦੇ ਕਾਰਨ। ਪਰ ਅੱਜ ਸਾਨੂੰ ਉਹ ਚੀਜ਼ ਨਹੀਂ ਲੱਭਦੀ। ਅੱਜ ਪਾਦਰੀ ਕਿਤੇ ਸੋਹਣੇ ਕੱਪੜੇ ਪਾ ਲੈਂਦਾ, ਸਾਨੂੰ ਪਾਦਰੀ ਦੇ ਸੋਹਣੇ ਕੱਪੜਿਆਂ ਵੱਲ ਵੇਖ ਕੇ ਜਲਨ ਮਹਿਸੂਸ ਹੁੰਦੀ ਆ। ਪਾਦਰੀ ਕਿਤੇ ਗੱਡੀ ਲੈ ਲੈਂਦਾ ਵੱਡੀ, ਤੇ ਸਾਨੂੰ ਪਾਦਰੀ ਦੀ ਗੱਡੀ ਵੱਲ ਵੇਖ ਕੇ ਜਲਨ ਮਹਿਸੂਸ ਹੁੰਦੀ ਆ। ਪਾਦਰੀ ਕਿਤੇ ਏਸੀ ਲਾ ਲੈਂਦਾ ਆ, ਪਾਦਰੀ ਦਾ ਲੱਗਾ ਹੋਇਆ ਏਸੀ ਵੇਖ ਕੇ ਸਾਨੂੰ ਜਲਨ ਮਹਿਸੂਸ ਹੁੰਦੀ ਆ। ਮੇਰੇ ਭਾਈਓ ਤੇ ਮੇਰੀਓ ਭੈਣੋ, ਇਹ ਕਿਉਂ ਆ? ਕਿਉਂਕਿ ਪਾਦਰੀ ਖੁਦਾ ਦੇ ਵਚਨ ਦਾ ਵਫਾਦਾਰ ਆ ਔਰ ਉਹ ਖੁਦਾ ਦੇ ਘਰ ਦਾ ਵਫਾਦਾਰ ਆ। ਖੁਦਾ ਇਸ ਲਈ ਉਹਨੂੰ ਅਸੀਸ ਦਿੰਦਾ ਆ, ਖੁਦਾ ਇਸ ਲਈ ਉਹਨੂੰ ਬਰਕਤ ਦਿੰਦਾ ਆ। ਪਰ ਸਾਡਾ ਵਿਚਾਰ ਕੀ ਆ? ਪਾਦਰੀ ਫਿਰੇ ਚੱਪਲਾਂ 'ਚ, ਪਾਦਰੀ ਫਿਰੇ ਪਾਟੇ ਕੱਪੜਿਆਂ 'ਚ, ਅਸੀਂ ਸੋਹਣੇ ਕੱਪੜੇ ਪਾਈਏ। ਪਾਦਰੀ ਆਵੇ ਲੋਕਾਂ ਦੀ ਲਿਫਟ ਲੈ ਕੇ, ਰੁਕੋ ਭਾਈ, ਕਿੱਥੇ ਜਾਣਾ? ਪਾਦਰੀ ਆਖੇ ਮੈਂ ਫਲਾਣੇ ਥਾਂ ਮੀਟਿੰਗ ਤੇ ਚੱਲਿਆ, ਮਾੜਾ ਜਿਹਾ ਲੈ ਜਿਓ। ਫਿਰ ਖੁਸ਼ ਆ ਲੋਕ। ਜੇ ਪਾਦਰੀ ਨੂੰ ਖੁਦਾ ਸੰਦ ਦਿੰਦਾ ਆ, ਗੱਡੀ, ਮੋਟਰਸਾਈਕਲ, ਮੋਪਟ, ਅਜਿਹੀਆਂ ਚੀਜ਼ਾਂ, ਤਾਂ ਲੋਕਾਂ ਦੀਆਂ ਨਜ਼ਰਾਂ 'ਚ ਆਂਦਾ ਹੈ। ਸੋਚੋ, ਵਿਚਾਰ ਕਰੋ ਮੇਰੇ ਭਰਾਵੋ ਤੇ ਮੇਰੀਓ ਭੈਣੋ, ਵਿਚਾਰ ਕਰੋ ਜਰਾ, ਅਸੀਂ ਕਿੱਥੇ ਆ, ਸਾਨੂੰ ਕੀ ਹੋਣਾ ਚਾਹੀਦਾ ਆ।